ਸਾਡਾ ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਢਾਈ ਲੱਖ ਤੋਂ ਉੱਪਰ ਮੁੰਡਾ ਸ਼ਹੀਦ ਹੋਇਆ।
ਜੀ।
ਢਾਈ ਲੱਖ ਸ਼ਹੀਦ ਹੋਣ ਦੇ ਨਾਲ ਵੀ ਸਾਡੀ ਦੋ ਪਰਸੈਂਟ ਸਿੱਖੀ ਨਹੀਂ ਖਤਮ ਹੋਈ।
ਜੀ।
ਇੱਕ ਸਿੱਖ ਸ਼ਹੀਦ ਹੁੰਦਾ ਸੀ, ਹਜ਼ਾਰਾਂ ਅੰਮ੍ਰਿਤ ਛਕਦੇ ਸੀ। ਪਰ ਸਤਾਨਵੇਂ ਚ ਪ੍ਰਕਾਸ਼ ਸਿੰਘ ਬਾਦਲ ਨੇ ਜਾ ਕੇ ਸੈਂਟਰ ਨਾਲ ਗੱਲ ਕੀਤੀ ਕਿ ਤੁਸੀਂ ਜਿਹੜਾ ਰਸਤਾ ਚੁਣਿਆ ਇਹਦੇ ਨਾਲ ਸਿੱਖ ਖਤਮ ਨਹੀਂ ਹੋਣੇ।
ਹੂੰ ਜੀ।
ਤੁਸੀਂ ਇੱਕ ਨੂੰ ਸ਼ਹੀਦ ਕਰਦੇ ਆ, ਉਹਦੀ ਬਰਸੀ ਦੇ ਉੱਤੇ ਅੰਮ੍ਰਿਤ ਛਕਣ ਵਾਲਿਆਂ ਦੀ ਕਤਾਰ ਨਹੀਂ ਟੁੱਟਦੀ। ਇਹ ਠੇਕਾ ਮੈਨੂੰ ਦਿਓ। ਠੇਕਾ ਲਿਆ ਤੇ ਆਰਐਸਐਸ ਨਾਲ ਸਮਝੌਤਾ ਕਰਕੇ ਸਤਾਨਵੇਂ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਤਾਂ ਬੰਦ ਹੋ ਗਏ, ਤੇ ਜਿਹੜੇ ਅਸੀਂ ਅਠੱਤਰ ਤੋਂ ਲੈ ਕੇ ਪਚਾਨਵੇਂ ਤੱਕ ਦੋ ਪਰਸੈਂਟ ਸਿੱਖੀ ਸਿੱਖ ਨਹੀਂ ਸੀ ਮੁੱਕੇ, ਤੇ ਸਤਾਨਵੇਂ ਤੋਂ ਬਾਅਦ ਇਹਦੀ ਸਰਕਾਰ ਤੇ ਅਠਾਨਵੇਂ ਪਰਸੈਂਟ ਸਿੱਖੀ ਖਤਮ ਕਰਤੀ ਇਹਨੇ।
ਹੂੰ
ਦਾਦਾ ਅੰਮ੍ਰਿਤਧਾਰੀ, ਪਿਓ ਦੇ ਕੇਸ ਰੱਖੇ ਤੇ ਪੋਤਾ ਘੋਣ ਮੋਣ ਕਰਤਾ, ਨਸ਼ਿਆਂ 'ਚ ਡਬੋਤਾ। ਨਸ਼ਿਆਂ ਦੇ ਸਦਾਗਰ ਪੰਜਾਬ ਦੀ ਧਰਤੀ ਤੇ ਆਪਣੇ ਜਾਲ ਵਿਛਾ ਕੇ ਬੈਠ ਗਏ।
ਜੀ।
ਅਸੀਂ ਬੜੇ ਉਸ ਟਾਈਮ ਤੇ ਵੀ ਬੜੇ ਉਪਰਾਲੇ ਕੀਤੇ, ਪਰ ਸਾਡੇ ਕੋਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਸੀ ਜਿਹਦੀ ਆਵਾਜ਼ ਨਹੀਂ ਸੀ ਲੋਕ ਸੁਣਦੇ।
ਜੀ।
ਮੈਨੂੰ ਯਾਦ ਹੈ ਜੇ ਵੀ ਦੋ ਹਜ਼ਾਰ ਸੱਤ ਦੀ ਗੱਲ ਆ, ਮੁਕਤਸਰ ਦੀ ਧਰਤੀ ਤੇ ਪ੍ਰੈਸ ਵਾਲੇ ਵੀਰ, ਤੁਹਾਡੇ ਵਰਗੇ ਵੀਰ ਨੇ ਇੱਕ ਸਵਾਲ ਕੀਤਾ ਸੀ ਕਿ ਸਿਮਰਨਜੀਤ ਮਾਨ ਦੇ ਨਾਲ ਲੋਕ ਘੱਟ ਕਿਉਂ ਆ, ਪ੍ਰਕਾਸ਼ ਸਿੰਘ ਬਾਦਲ ਦਾ ਕਾਫਲਾ ਵੱਡਾ ਕਿਉਂ ਆ?
ਜੀ। ਜੀ।
ਤੇ ਦਾਸ ਦਾ ਜਵਾਬ ਸੀ ਕਿ ਸਿਮਰਨਜੀਤ ਸਿੰਘ ਮਾਨ ਆਈਪੀਐਸ ਆ, ਆਈਪੀਐਸ ਦਿਮਾਗ ਦੇ ਮਾਨ ਦੇ ਨਾਲ ਖੜੇ ਨੇ, ਤੇ ਪ੍ਰਕਾਸ਼ ਸਿੰਘ ਬਾਦਲ ਪਲੱਸ ਟੂ ਫੇਲ ਬੁੱਗ ਆ। ਜਿਹੜੇ ਬੁੱਗ ਆ ਉਹ ਪ੍ਰਕਾਸ਼ ਸਿੰਘ ਬਾਦਲ ਨਾਲ ਤੋਰੇ ਵੇ ਆ। ਪਰ ਅੱਜ ਮੈਂ ਕਹੂੰਗਾ, ਅੱਜ ਜਿਹੜੇ ਹਾਲਾਤ ਬਣ ਰਹੇ ਨਾ, ਅੱਜ ਜਦੋਂ ਅਸੀਂ ਸਵੇਰ ਤੋਂ ਲੈ ਕੇ ਮੈਂ ਮਖੂ ਏਰੀਆ ਜੀ, ਜੀਰਾ ਏਰੀਆ ਜਿੱਥੇ ਮੇਰੀ ਡਿਊਟੀ ਲੱਗੀ ਹੋਈ, ਮਾਤਾ ਜੀ ਨੇ ਕਿਹਾ ਕਿ ਇਸ ਏਰੀਆ ਨੂੰ ਸੰਭਾਲਣਾ ਕਾ, ਅੱਜ ਵੀ ਮੇਰੀ ਵਾਰਤਾ ਉਹਨਾਂ ਨਾਲ ਰਾਬਤਾ ਹੋ ਰਿਹਾ ਸੀ।
ਜੀ। ਕੀ ਬਾਤ।
ਇਸ ਏਰੀਆ ਨੂੰ ਜਦੋਂ ਮੈਂ ਦੇਖਦਾ, ਪਿੰਡਾਂ ਦੇ ਵਿੱਚੋਂ ਇਸ ਤਰ੍ਹਾਂ ਦੇ ਹੰਗਾਰੇ ਮਿਲ ਰਹੇ ਆ ਕਿ ਜਿੱਥੇ ਪੰਦਰਾਂ ਸੌ ਵੋਟ ਆ, ਉਹ ਕਹਿ ਰਹੇ ਬਾਰਾਂ ਸੌ ਵੋਟ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਜਾਊਗੀ। ਮੈਂ ਇਹ ਕਹਾਂ, ਅੰਮ੍ਰਿਤਪਾਲ ਦੇ ਖੜਨ ਦੇ ਨਾਲ ਪੰਜਾਬ ਦੀਆਂ ਹੋਰ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਜਿਹੜੇ ਅੱਜ ਦਿੱਲੀ ਦਰਬਾਰ, ਮੈਂ ਕਹਿੰਦਾ ਇਹ ਲੜਾਈ ਅੰਮ੍ਰਿਤਪਾਲ ਦੀ ਨਹੀਂ, ਇੱਕ ਪਾਸੇ ਦਿੱਲੀ ਦਰਬਾਰ, ਇੱਕ ਪਾਸੇ ਦਿੱਲੀ ਦਰਬਾਰ ਦੇ ਝਾੜੂ ਚੁੱਕਣ ਵਾਲੇ ਲੋਕ, ਭਾਵੇਂ ਉਹ ਬੌਕਰ ਵਾਲੇ ਆ, ਭਾਵੇਂ ਉਹ ਬਾਦਲ ਦਲੀਏ, ਭਾਵੇਂ ਉਹ ਕਾਂਗਰਸੀਏ ਆ, ਭਾਵੇਂ ਉਹ ਕਮਲ ਦੇ ਫੁੱਲ ਵਾਲੇ ਬੀਜੇਪੀ ਵਾਲੇ ਆ, ਤੇ ਦੂਜੇ ਪਾਸੇ ਅਣਖ ਖੜੀ ਪੰਜਾਬ ਦੀ।
ਹੂੰ
ਹੁਣ ਸਵਾਲ ਅਣਖ ਜਿੱਤਦੀ ਆ ਕਿ ਦਿੱਲੀ ਦਰਬਾਰ ਦੇ ਠੇਕੇਦਾਰ ਜਿੱਤਦੇ ਆ, ਜਿਹੜੇ ਜਿੱਤਦੇ ਆ ਰਹੇ ਸਾਨੂੰ?
ਹੂੰ ਹੂੰ ਜੀ।
ਪਰ ਮੈਨੂੰ ਅੱਜ ਲੱਗਦਾ ਹੈ ਕਿ ਹੁਣ ਆ ਜਿਹੜੇ ਵਲਟੋਏ ਵਲਟਾਏ ਜਿਹੜੇ ਬੋਲਦੇ ਫਿਰਦੇ ਆ ਨਾ, ਜਿਹੜੇ ਹੱਥ ਖੜੇ ਕਰ ਕਰਕੇ ਬਾਹਰ ਨਿਕਲੇ ਅਖੌਤੀ ਅਕਾਲੀ ਜਿਹੜੇ ਆ, ਅੱਜ ਭਾਵੇਂ ਉਹ ਡਰਾਮੇ ਕਰ ਰਿਹਾ ਕਿ ਮੈਂ ਜੇਲ੍ਹ ਕੱਟੀ ਫਲਾਨਾ ਕੀਤਾ, ਦਾਸ ਨੇ ਵੀ ਛੇ ਜੇਲ੍ਹਾਂ ਕੱਟੀਆਂ।
ਕੀ ਬਾਤ।
ਜੇਲ੍ਹਾਂ ਕੱਟਣ ਨਾਲ ਗੱਲ ਨਹੀਂ ਹੁੰਦੀ, ਤੁਹਾਡਾ ਕਿਰਦਾਰ ਕੀ ਆ, ਤੁਹਾਡਾ ਸਿਧਾਂਤ ਕੀ ਆ? ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜਦੋਂ ਆਪਣਿਆਂ ਨੇ ਧੋਖਾ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਤਾਂ ਦੇ ਕੌਮ ਗਦਾਰ ਬਣਾਤਾ, ਕਹਿੰਦੇ ਉਹ ਬਾਦਸ਼ਾਹ ਬਣ ਬੈਠਾ, ਤੇ ਜਿਹੜੇ ਵਿਨੋਦ ਸਿੰਘ ਵਰਗੇ ਸੀ ਉਹ ਸਰਕਾਰ ਨਾਲ ਰਲ ਕੇ ਰਾਜ ਕਰਨ ਲੱਗ ਪਏ।
ਹੂੰ ਜੀ।
ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਦੇ ਨਾਲ ਜਿਹੜੇ ਸ਼ਹੀਦੀਆਂ ਪਾਉਣ ਵਾਲੇ, ਨਾਲ ਲੜਨ ਵਾਲੇ, ਮਰਨ ਵਾਲੇ, ਉਹ ਤਾਂ ਕੋਈ ਕਿਸੇ ਪਾਰਟੀ ਦਾ ਏਜੰਟ ਤੇ ਵਿਰਸਾ ਵਲਟੋਹਾ ਜਿਹੜਾ ਹੱਥ ਖੜੇ ਕਰਕੇ ਨਿਕਾ ਪਾਰਲੀਮਾਨੀ ਮੈਂਬਰ, ਤੈਨੂੰ ਖਿਤਾਬ ਹੀ ਇਹ ਮਿਲਿਆ। ਗਰੇਵਾਲ ਨੂੰ ਐਸਜੀਪੀਸੀ ਮੈਂਬਰੀ ਖਿਤਾਬ ਚ ਮਿਲੀ ਆ, ਤੁਸੀਂ ਸਿੱਖਾਂ ਦਾ ਘਾਣ ਕਰਵਾਇਆ। ਪਰ ਹੁਣ ਸਿੱਖ ਜਵਾਨੀ ਜਾਗ ਪਈ, ਹੁਣ ਵਲਟੋਹਾ ਜਾਂ ਇਹਦੇ ਵਰਗਿਆਂ ਦੇ ਪੈਰ ਨਹੀਂ ਲੱਗਣਗੇ। ਲਾਲਜੀਤ ਭੁੱਲਰ ਕੀ ਬਿਆਨ ਦਿੱਤਾ ਉਹਨੇ ਰਾਮਗੜੀਏ ਸਿੱਖਾਂ ਦੇ ਉੱਤੇ, ਕਿੱਡੀ ਕੁਰਬਾਨੀ ਸੀ। ਮੈਂ ਕਹਿੰਦਾ ਕਿ ਜਦੋਂ ਕੁੱਤੇ ਦੀ ਮੌਤ ਆਉਂਦੀ ਉਹ ਪਿੰਡ ਵੱਲ ਭੱਜਦਾ, ਤੇ ਜਦੋਂ ਕਿਸੇ ਬੰਦੇ ਦੀ ਮੌਤ ਆਉਂਦੀ ਆ ਇਹ ਜੇ ਉਲਟ ਪੁਲਟ ਬਿਆਨ ਦਿੰਦਾ। ਹੁਣ ਜਵਾਨੀ ਜਾਗ ਪਈ ਆ।